ਟੀਟੂ ਬਾਣੀਆਂ ਸ਼ਾਮਿਲ ਹੋ ਗਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ। ਜੀ ਹਾਂ, ਟੀਟੂ ਬਾਣੀਆਂ ਜੋ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚ ਸੀ, ਤਾਂ ਉਸ ਦਾ ਕਹਿਣਾ ਕਿ ਬਾਰਾਂ ਸਾਲ ਅਕਾਲੀ ਦਲ ਦੇ ਵਿੱਚ ਰਿਹਾ, ਪਰ ਹੁਣ ਉਹਨਾਂ ਨੇ ਜਿਹੜਾ ਕਿ ਸਹੀ ਪਾਰਟੀ ਚੁਣ ਲਈ ਹੈ, ਜਿਹਦੇ ਚੱਲਦੇ ਉਹ ਆਪਣੇ ਸਾਥੀਆਂ ਸਮੇਤ ਭਾਜਪਾ ਦੇ ਵਿੱਚ ਸ਼ਾਮਿਲ ਹੋਏ। ਸ਼ਾਮਿਲ ਹੁੰਦੇ ਸਾਰ ਹੀ ਵਿਰੋਧੀ ਪਾਰਟੀਆਂ ਤੇ ਖੂਬ ਤੰਜ ਕਸੇ। ਇਸ ਦੇ ਨਾਲ ਹੀ ਰਵਨੀਤ ਸਿੰਘ ਬਿੱਟੂ ਤੇ ਵੀ ਉਹਨਾਂ ਨੇ ਆਪਣਾ ਬਿਆਨ ਦਿੱਤਾ ਹੈ। ਆਓ ਸੁਣਦੇ।
ਤਜਰਬਾ ਹੈ, ਸਾਨੂੰ ਤਜਰਬਾ ਹੈ ਨਹੀਂ ਕਿਹੜਾ। ਅੱਜ ਸਾਨੂੰ ਘੂਰਨਗੇ ਅਸੀਂ, ਯਾਨੀ ਕਹਿਣ ਦਾ ਭਾਵ ਜੇ ਸਾਡੇ ਗਲਤੀਆਂ ਤੇ ਗਰੇਵਾਲ ਸਾਹਿਬ ਤੁਸੀਂ ਹੱਲਾਸ਼ੇਰੀ ਦੇਣ ਲੱਗ ਗਏ, ਫਿਰ ਕੱਲ੍ਹ ਨੂੰ ਅਸੀਂ ਵੀ ਫਿਰ ਡਾਕੇ ਮਾਰਾਂਗੇ, ਚੋਰ ਚੋਰੀ ਕਰਾਂਗੇ।
ਟੀਟੂ ਜੀ, ਟੀਟੂ ਜੀ, ਤੁਸੀਂ ਇਹ ਤੁਸੀਂ ਤੁਸੀਂ ਅਕਾਲੀ ਦਲ ਦਾ ਜ਼ਿਕਰ ਕਰਤਾ, ਰਵਨੀਤ ਬਿੱਟੂ ਭਾਜਪਾ ਦੇ ਵਿੱਚ ਨੇ।
ਸਿੱਧੀ ਗੱਲ। ਹਾਂਜੀ,
ਤੁਸੀਂ ਅਕਸਰ ਕਹਿੰਦੇ ਸੀ ਰਵਨੀਤ ਬਿੱਟੂ ਦਾ ਮੈਂ ਅਕਸਰ ਵਿਰੋਧ ਕਰਦਾ ਰਹਾਂਗਾ, ਹੁਣ ਰਵਨੀਤ ਬਿੱਟੂ ਦੇ ਨਾਲ ਨੇ ਟੀਟੂ ਬਾਣੀਆ ਜਾਂ ਵਿਰੋਧ ਕਰਨਗੇ?
ਦੇਖੋ ਜੀ, ਹੁਣ ਤਾਂ ਤੁਸੀਂ ਬੱਤੀਆਂ ਬਣਾ ਬਣਾ ਕੇ ਹੋਰ ਹੀ ਮੂੰਹ ਚ ਪਾਉਣ ਲੱਗ ਗਏ, ਬਾਹਰ ਚ ਲੈ ਲਿਓ ਇੰਟਰਵਿਊ ਅੱਜ ਅੱਜ ਆ ਇੱਥੇ ਤੱਕ ਸੀਮਤ ਰੱਖੋ ਕਰਾ।
ਨਹੀਂ ਨਹੀਂ ਜੀ, ਨਹੀਂ ਜੀ, ਹੁਣ ਜੀ
ਪਰ ਤੁਸੀਂ ਸਵਾਲ
ਜਵਾਬ ਜਵਾਬ ਸਰ, ਜਵਾਬ ਦੇ ਦਿਓ,
ਦੇਖੋ ਜੀ ਰਵਨੀਤ,
ਸਵਾਲ ਤਾਂ ਬੀਜੇਪੀ 'ਚ ਹੈ ਨਾ।
ਜਵਾਬ ਦੇ ਦਿਓ, ਜਵਾਬ ਜੀ।
ਦੇਖੋ ਜੀ,
ਤੁਸੀਂ ਗਰੇਵਾਲ ਸਾਹਿਬ ਦੇ ਕਹੇ ਤੇ ਤੁਸੀਂ ਕਿਹਾ ਜੁਆਇਨ ਕਰ ਲਿਆ, ਉਹ ਸਾਨੂੰ ਸਿਖਾਉਣਗੇ, ਪਰ ਰਵਨੀਤ ਬਿੱਟੂ ਵੀ ਬੀਜੇਪੀ ਦੇ ਲੀਡਰ ਨੇ, ਕੀ ਉਹਨਾਂ ਨਾਲ ਆਈਡੀਓਲੋਜੀ ਤੁਹਾਡੀ ਮਿਲ ਗਈ?
ਹਮ, ਦੇਖੋ ਜੀ, ਗਰੇਵਾਲ ਸਾਹਿਬ ਵੀ ਕਹਿੰਦੇ ਸੀਗੇ ਜਿਹੜਾ ਬੰਦਾ ਬੀਜੇਪੀ ਦੀ ਸੋਚ 'ਚ ਆ ਗਿਆ ਉਹ ਸਾਡਾ ਹੀ ਆ ਜੀ। ਹੁਣ ਕਈ ਵਾਰ ਬੱਚਾ ਹੁਣ ਨਹੀਂ ਗ- ਕੋਈ ਬਿੱਟੂ ਭਾਜੀ, ਕੋਈ ਗੱਲ ਨਹੀਂ, ਮੇਰਾ ਵੱਡਾ ਭਰਾ ਵਾ, ਪਹਿਲਾਂ ਵੀ ਆ, ਤੁਹਾਨੂੰ ਪਤਾ ਵੀ ਸਭ ਤੋਂ ਵੱਧ ਮੈਂ ਧਰਨੇ ਲਾਏ ਆ ਉਹਨਾਂ ਦੇ ਖਿਲਾਫ, ਮੈਂ ਚੋਣਾਂ ਲੜੀਆਂ ਨੇ ਤੇ ਮੈਂ ਭਾਂਡੇ ਸਾਰੇ ਵੇਚਤੇ।
ਹੁਣ ਸਮਝੌਤਾ ਹੋ ਗਿਆ ਰਵਨੀਤ ਬਿੱਟੂ।
ਰਵਨੀਤ ਬਿੱਟੂ ਦੇ ਚੋਣ ਲੜਦੇ ਲੜਦੇ ਮੈਂ ਭਾਂਡੇ ਸਾਰੇ
ਤੁਸੀਂ ਤਾਂ ਪੈਸਿਆਂ ਦਾ ਵੀ ਜ਼ਿਕਰ ਕੀਤਾ ਸੀ ਕਿ ਅਸੀਂ ਬੁੱਢੇ ਨਾਲੇ ਦੇ ਪੈਸੇ ਜਿਹੜੇ ਆ।
ਬੁੱਢੇ ਨਾਲ ਦੇ ਉਹ ਤਾਂ ਗੱਲ ਹੋਈ ਸੀ ਬਾਅਦ ਚ ਦੱਸ ਦਾਂਗੇ, ਹੁਣ ਕੱਲ੍ਹ ਨੂੰ ਸਾਰੇ ਕੋਲ ਇੱਥੇ ਖੋਲੀ ਜਾਂਦਾ ਤੂੰ ਤਾਂ ਇਹ ਕਹਿੰਦਾ ਵੀ ਅੱਜ ਹੀ ਪਾਰਟੀ ਜੁਆਇਨ ਕਰਾਓ ਤੇ ਅੱਜ ਹੀ ਟੀਟੂ ਬਾਣੀ ਨੂੰ ਬਾਹਰ ਕਢਾਓ। ਤੁਹਾਡੇ ਨਾਲ ਇਹੀ ਮਕਸਦ ਬਣਿਆ ਹੋਇਆ ਵਾ। ਉਹ ਪੈਸੇ ਦਾ ਹਿਸਾਬ ਦਾ ਵੀ ਆਪਾਂ ਕਰ ਲਾਂਗੇ। ਪੈਸੇ ਤਾਂ ਜਿਹੜੇ ਪਹਿਲਾਂ ਵੀ ਆਏ ਆ ਕੇਂਦਰ ਵੱਲੋਂ ਹੀ ਆ ਰਹੇ ਆ ਜੀ, ਆਪਣੇ ਭਗਵੰਤ ਮਾਨ ਦੇ ਯਾਨੀ ਕ- ਕੋਲ ਦਾ ਕੁਝ ਵੀ ਹੈ ਨਹੀਂ ਗਾ। ਆਹ ਤਾਂ ਇੱਕ ਕਿਸਮ ਦਾ ਸਾਡੇ ਨਾਲ ਡਰਾਮਾ ਹੋ ਗਿਆ ਵਾ ਲੋਕਾਂ ਨੂੰ ਗੁੰਮਰਾਹ ਕਰਕੇ। ਤੇ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਗਰੇਵਾਲ ਸਾਹਿਬ ਬੈਠੇ ਆ, ਮੈਂ ਇਹਨਾਂ ਦੀ ਸੋਚ ਮੈਂ ਇਹਨਾਂ ਦੀ ਪੜ੍ਹੀ ਆ, ਅਸੀਂ ਇੱਕ ਘੰਟਾ ਗੱਲਾਂ ਕੀਤੀਆਂ ਨੇ। ਜਿਹੜੇ ਗਰੇਵਾਲ ਸਾਹਿਬ ਨੇ ਆਹ ਵੀ ਕਿਸਾਨਾਂ ਦੇ ਬਹੁਤ ਯਾਨੀ ਇਹਨਾਂ ਨੂੰ ਤਕਲੀਫਾਂ ਹੁੰਦੀਆਂ ਨੇ, ਜੋ ਕਿਸਾਨ ਦੁਖੀ ਹੁੰਦੇ ਆ ਵਾ। ਕੋ ਕਈ ਵਾਰ ਨਾ ਕੋਈ ਗੱਲ ਸਮਝਣ ਦੇ ਵਿੱਚ ਜਿਹੜੇ ਆ ਜਥੇਬੰਦੀ ਦੇ ਜਿਹੜੇ ਲੀਡਰ ਜੇ ਆ ਨਾ, ਆ ਚੰਗੀ ਗੱਲ ਦੱਸਦੇ ਨਹੀਂ। ਜੇ ਕਿਸਾਨ ਪੈਰਾਂ ਤੇ ਖੜਿਆ ਹੋ ਗਿਆ, ਜਥੇਬੰਦੀ ਦੇ ਜਿਹੜੇ ਵੱਡੇ ਲੀਡਰ ਨੇ ਕਰਾ ਉਹਨਾਂ ਦੇ ਪੈਰ ਯਾਨੀ ਕਹਿਣ ਦਾ ਭਾਵ ਉਹਨਾਂ ਦੇ ਹੱਥ ਕੁਛ ਨਹੀਂ ਯਾਰ। ਆ ਤਾਂ ਗਰੇਵਾਲ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਅਸੀਂ ਕਿਸਾਨਾਂ ਦਾ ਅੰਨ ਖਾਂਦੇ, ਇਹਨਾਂ ਦੀ ਬੜੀ ਵਧੀਆ ਸੋਚ ਕਿਸਾਨਾਂ ਦੇ ਪ੍ਰਤੀ, ਪਰ ਆਹ ਸੰਭਵ ਫਿਰ ਹੋ ਸਕਦਾ ਵਾ ਜਦੋਂ ਸਾਡੀ ਸਰਕਾਰ ਇੱਥੇ ਆਊਗੀ। ਅਸੀਂ ਜਿੰਨੇ ਵੀ ਅਸੀਂ ਪੈਸੇ ਇੱਕ ਇੱਕ ਦੇ ਰਹੇ ਹਾਂ, ਮੈਨੂੰ ਦੱਸਿਆ ਇਹਨਾਂ ਨੇ ਕਾਫੀ ਸਿਲਾਈ ਬਾਰੇ ਵੀ ਦੱਸਿਆ ਵਾ ਵੀ ਇੱਥੇ ਪੈਸੇ ਆ ਰਹੇ ਆ, ਇੱਥੇ ਬੱਚਿਆਂ ਨੂੰ ਅਸੀਂ ਸਿਖਾ ਰਹੇ ਹਾਂ, ਪਰ ਜਿੰਨੇ ਵੀ ਪੈਸੇ ਆਉਂਦੇ ਨੇ ਆਹ ਭਗਵੰਤ ਮਾਨ ਜੀ ਕਾਲਾ ਮਾਲਾ ਕਰੀ ਜਾਂਦਾ ਵਾ, ਪਤਾ ਨਹੀਂ ਲੱਗਦਾ ਕਿੱਥੇ ਜਾਂਦੇ ਨੇ।
ਉਹ ਹਰਿਆਣੇ ਦੇ ਵਿੱਚ ਜਿਹੜੇ ਇਲੈਕਸ਼ਨ ਹੋ ਰਹੇ ਆ, ਉੱਥੇ ਵੀ ਭਗਵੰਤ ਮਾਨ ਸਾਹਿਬ ਗਏ ਆ ਲਗਾਤਾਰ।
ਹਾਂਜੀ, ਜਾਈ ਜਾਵੇ ਜੀ ਕਿਰਾ, ਭਗਵੰਤ ਮਾਨ ਨੇ ਤਾਂ ਜੀ ਬੇੜਾ ਗਰਕ ਕਰਤਾ ਜੀ ਸਾਡੇ Punjab ਦਾ ਕਰਾ। ਇੱਕ ਐਨ ਓ ਸੀ ਦਾ ਨਹੀਂ ਪਤਾ ਲੱਗਦਾ। ਰੋਜ਼ ਵ- ਇੱਥੇ ਵਿਧਾਨ ਸਭਾ ਦੇ ਵਿੱਚ ਅ- ਆਪਣੀ ਗੱਲਬਾਤ ਹੁੰਦੀ ਆ ਵੀ ਐਨ ਓ ਸੀਆਂ ਲਾਗੂ ਕਰਤੀਆਂ ਨੇ ਕਰਾ, ਹੁਣ ਐਨ ਓ ਸੀ ਦੀ ਲੋੜ ਨਹੀਂ ਆ। ਉੱਥੇ ਤਹਿਸੀਲਦਾਰ ਕੋਲ ਜਦੋਂ ਜਾਂਦੇ ਆ, ਐਨ ਓ ਸੀ ਦੀ ਲੋੜ ਪੈਂਦੀ ਆ। ਇਹਨਾਂ ਕੋਲ ਕੰਮ ਚੱਲ ਨਹੀਂ ਰਿਹਾ ਜੀ। ਇਹਨਾਂ ਇਹਨਾਂ ਕੋਲ ਤਜਰਬੇਕਾਰ ਬੰਦੇ ਹੈ ਨਹੀਂ ਕਿਰਾ, ਉਹ ਨਵੇਂ ਨਵੇਂ ਬੰਦੇ ਸੀਗੇ ਕਿਰਾ।
ਤੋ ਕਿੰਨੇ ਸਾਥੀ ਤੁਹਾਡੇ ਸ਼ਾਮਲ ਹੋਏ ਨੇ ਅੱਜ?
ਹਾਂਜੀ, ਸ਼ਾਮਲ ਤਾਂ ਜੀ ਜਦੋਂ ਟੀਟੂ ਬਾਣੀਆਂ ਤੇ ਗਰੇਵਾਲ ਸਾਹਿਬ ਆ ਜਾਣ ਤਾਂ ਪੂਰਾ Punjab ਹੀ ਸ਼ਾਮਲ ਹੋ ਗਿਆ, ਪੂਰਾ ਹਲਕਾ ਦਾਖਾ ਵਗੈਰਾ।
ਕਿੰਨੇ ਸਾਥੀ ਸ਼ਾਮਲ ਹੋਏ ਅੱਜ?
ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਗਰਾਉਂ ਦੇ ਵਿੱਚ ਵੀ ਐਮ ਐਲ ਏ ਬੀਜੇਪੀ ਦਾ ਹੋਊਗਾ, ਹਲਕੇ ਦਾਖੇ ਦੇ ਵਿੱਚ ਵੀ ਐਮ ਐਲ ਏ ਬੀਜੇਪੀ ਦਾ ਹੋਊਗਾ ਤੇ ਇੱਥੇ ਮੇਅਰ ਵੀ ਬਣਾਵਾਂਗੇ ਕਿਰਾ। ਅਸੀਂ ਉਹ ਕੰਮ ਨਹੀਂ ਕਰਦੇ ਵੀ ਟੀਟੂ ਬਾਣੀਆਂ ਨੂੰ ਅਹੁਦਾ ਨਹੀਂ ਮਿਲਿਆ। ਜਿਵੇਂ ਬੈਂਸਾਂ ਦੀ ਗੱਲ ਕਰ ਕਰ ਲਓ, ਪਹਿਲਾਂ ਕਹਿੰਦੇ ਸੀ ਲੁਧਿਆਣਾ ਦਾ ਮੇਅਰ ਬਣਾਵਾਂਗੇ ਜੀ ਕਿਰਾ, ਕਹਿੰਦੇ ਸੀ ਨਾ। ਫਿਰ ਇੱਥੇ ਅ, ਜਲੰਧਰ ਵੀ ਕਰਕੇ ਆਏ ਆ, ਟਿਕਟ ਨਹੀਂ ਮਿਲੀ ਤਾਂ ਕਹਿੰਦੇ ਕਾਂਗਰਸ ਬਣੀ ਹੋ ਗਏ। ਸਾਡਾ ਉਹ ਨਹੀਂ ਆ, ਅਸੀਂ ਇੱਥੇ ਅਹੁਦੇ ਲੈਣ ਨਹੀਂ ਆਏ। ਮਰਨਾ ਇੱਕ ਦਿਨ ਸੱਚਾ, ਹਾਂ, ਸੱਚ ਬੋਲ ਬੋਲ ਕੇ ਮਰਾਂਗੇ। ਜਿੱਦਣ ਵੀ ਮਰੇ ਅਸੀਂ ਸੱਚ ਬੋਲ ਕੇ ਮਰਾਂਗੇ, ਕਿਉਂਕਿ ਗਰੇਵਾਲ ਸਾਹਿਬ ਵੀ ਸੱਚ ਹੀ ਜ਼ਿਆਦਾ ਬੋਲਦੇ ਆ ਤੇ ਮੈਂ ਵੀ ਮਗਰ ਮਗਰ ਲੱਗ ਕੇ ਇਹਨਾਂ ਦੇ ਵਿੱਚ ਸੱਚ ਬੋਲ ਜਾਂਦਾ ਕਈ ਵਾਰੀ ਕਰਾਂ। ਸੱਚ ਤੇ ਕੱਚ ਚੁੱਭਦਾ ਬਹੁਤ ਆ ਤੇ ਚੁੱਭੂਗਾ ਵੀ ਕਰਾਂ। ਤੇ ਮੈਂ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਅਸੀਂ ਸਾਰੀ ਬੀਜੇਪੀ ਪਾਰਟੀ ਤੁਹਾਡੇ ਨਾਲ ਆ ਤੇ ਕੋਈ ਵੀ ਦੁੱਖ ਤਕਲੀਫ ਅਸੀਂ ਤੁਹਾਡੇ ਨਾਲ ਆ, ਪਰ ਇਹਨਾਂ ਤੋਂ ਬਚੋ ਜਿਹੜੇ ਤੁਹਾਨੂੰ ਗੁੰਮਰਾਹ ਕਰ ਰਹੇ ਆ।
ਓਕੇ ਜੀ।
ਬਹੁਤ ਅੱਛੇ ਕਰ ਲਓ।
ਆਓ ਜੀ ਗਰੇਵਾਲ ਸਾਹਿਬ।
ਠੀਕ ਹੈ, ਲੱਗ ਗਿਆ ਸਰ।
ਹਾਂਜੀ, ਓਕੇ। ਹਾਂਜੀ ਹਾਂਜੀ।
ਰੋਲ ਹੈ ਜੀ, ਰੋਲ ਹੈ ਜੀ।
ਗਰੇਵਾਲ ਸਾਹਿਬ।
ਗਰੇਵਾਲ ਸਾਹਿਬ ਸ਼ਾਮਲ ਹੋਏ ਟੀਟੂ ਬਾਣੀਆਂ ਜੀ, ਕਿੰਨੇ ਕੁ ਸਾਥੀ ਹੋਏ?
ਪਹਿਲਾਂ ਤਾਂ ਆਪ ਸਭ ਦਾ ਸਵਾਗਤ ਹੈ ਜੀ, ਤੁਸੀਂ ਸਮਾਂ ਕੱਢਿਆ। ਔਰ ਦੂਜੀ ਗੱਲ ਜਿਹੜੀ ਹੈ, ਅੱਜ ਜੈ ਪ੍ਰਕਾਸ਼ ਜੈਨ ਜੀ, ਟੀਟੂ ਬਾਣੀਆ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹਨਾਂ ਦੇ ਸਾਥੀ ਸਾਰੇ ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਦੀ ਸੋਚ ਤੇ ਪਹਿਰਾ ਦੇਣ ਲਈ ਸਾਡੇ ਨਾਲ ਜੁੜ ਬੈਠੇ ਨੇ। ਉਹਦੇ 'ਚ ਉਹਨਾਂ ਦਾ ਮੈਂ ਸਾਰਿਆਂ ਦਾ ਸਵਾਗਤ ਕਰਦਾ। ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਨੇ ਸਾਨੂੰ ਇਕਾਤਮ ਮਾਨਵ ਦਰਸ਼ਨ ਦੀ ਸੋਚ ਦਿੱਤੀ ਹੈ, ਜਿਹੜੀ ਬੀਜੇਪੀ ਲੈ ਕੇ ਚੱਲਦੀ ਹੈ। ਉਹ ਕੀ ਆ ਕਿ ਜਿਹੜਾ ਆਖਰੀ ਵਿਅਕਤੀ ਆ, ਜਦੋਂ ਤੱਕ ਜਿਹਦੇ ਸਿਰ ਤੇ ਛੱਤ ਨਹੀਂ, ਜਿਹਦੇ ਤਨ ਨੂੰ ਕੱਪੜਾ ਨਹੀਂ, ਜਿਹਦੇ ਪੇਟ ਨੂੰ ਰੋਟੀ ਨਹੀਂ, ਜਦੋਂ ਤੱਕ ਉਹਦਾ ਭਲਾ ਨਹੀਂ ਹੋਏਗਾ, ਉਦੋਂ ਤੱਕ ਦੇਸ਼ ਸਮਾਜ ਦਾ ਭਲਾ ਨਹੀਂ ਹੋ ਸਕਦਾ। ਉਸ ਸੋਚ ਨੂੰ ਲੈ ਕੇ ਅਸੀਂ ਸਾਰੇ ਚੱਲਦੇ ਹਾਂ। ਸਾਡੇ 'ਚ ਨਾ ਕੋਈ ਬੜਾ ਨਾ ਕੋਈ ਛੋਟਾ, ਇਹ ਭਾਜਪਾ ਦੀ ਸੋਚ ਆ ਔਰ ਇਸ ਤੇ ਹੀ ਪਹਿਰਾ ਦਿੰਦੇ ਹਾਂ ਅਸੀਂ ਪੂਰੇ ਦੇਸ਼ 'ਚ ਔਰ ਉਸੇ ਲਈ ਕੋਸ਼ਿਸ਼ ਕਰ ਰਹੇ ਹਾਂ। ਇਸੇ ਲਈ ਮੋਦੀ ਜੀ ਅੱਸੀ ਕਰੋੜ ਲੋਕਾਂ ਨੂੰ ਦੇਸ਼ 'ਚ ਢਿੱਡ ਭਰਨ ਲਈ ਅਨਾਜ ਜਿਹੜਾ ਉਹਨਾਂ ਦੀ ਸਰਕਾਰ ਸਾਡੀ ਦੇ ਰਹੀ ਹੈ ਔਰ ਉਹ ਮਿਲ ਵੀ ਰਿਹਾ। ਕਈ ਜਗ੍ਹਾ ਉਹ ਅਲੱਗ ਗੱਲ ਆ ਕਿ ਸਟੇਟ ਗੌਰਮੈਂਟਸ ਦੇ ਥਰੂ ਜਾਣਾ ਹੁੰਦਾ, ਕਿਤੇ ਕੋਈ ਕਮੀਆਂ ਰਹਿ ਜਾਂਦੀਆਂ ਨੇ, ਉਹ ਕਮੀਆਂ ਵੀ ਜਦੋਂ ਪਤਾ ਲੱਗਦੀਆਂ ਉਹ ਵੀ ਦੂਰ ਕਰਾਂਗੇ। ਬਾਕੀ ਭਾਰਤੀ ਜਨਤਾ ਪਾਰਟੀ Punjab ਦੇ ਅੰਦਰ ਵੀ ਜਗ੍ਹਾ ਜਗ੍ਹਾ ਸਾਡੀ ਮੈਂਬਰਸ਼ਿਪ ਵੀ ਚੱਲ ਰਹੀ ਹੈ ਔਰ ਲੋਕਾਂ ਦੇ ਨਾਲ ਅਸੀਂ ਸੰਪਰਕ ਕਰ ਰਹੇ ਹਾਂ। ਮੈਂ ਸਮਝਦਾ ਟੀਟੂ ਜੀ ਇਹ ਸਾਰੇ ਕੰਮ ਦੇ ਵਿੱਚ ਇਹਨਾਂ ਦੇ ਸਾਰੇ ਸਾਥੀ ਅੱਗੇ ਯੋਗਦਾਨ ਪਾਉਣਗੇ ਔਰ ਲੋਕਾਂ ਦੀ ਸੇਵਾ 'ਚ ਹਮੇਸ਼ਾ ਖੜ੍ਹੇ ਰਹਿਣਗੇ। ਮੈਂ ਇਹਨਾਂ ਦਾ ਸਵਾਗਤ ਕਰਦਾ ਸਾਰਿਆਂ।
ਠੀਕ ਹੈ ਜੀ, ਹੋਰ ਕੋਈ ਪੁੱਛਣਾ ਤੁਸੀਂ?
ਸਰ, ਇਸ ਤੋਂ ਇਲਾਵਾ ਗੱਲ ਕਰੀਏ, ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਅਹ ਕਿਵੇਂ ਦੇਖਦੇ ਹੋ?
ਹਾਂਜੀ।
ਕਾਂਗਰਸ ਨੇ ਅਹ ਆਪਣੀ ਰਣਨੀਤੀ ਦਾ ਜ਼ਿਕਰ ਕੀਤਾ, ਭਾਜਪਾ ਆਪਣੀ ਰਣਨੀਤੀ ਦਾ ਜ਼ਿਕਰ ਕਰ ਰਹੀ ਹੈ, ਤਾਂ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜਾ ਰਸਤਾ ਹੈਗਾ ਉਹਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਉੱਠ ਰਹੇ ਨੇ।
ਦੇਖੋ, ਪਹਿਲੀ ਗੱਲ ਤਾਂ ਰਸਤਾ ਬੰਦ ਨਹੀਂ ਕੀਤਾ ਹੋਇਆ। ਪਹਿਲੀ ਗੱਲ ਇਹ ਸਮਝ ਲਓ, ਜਿਹੜੀ ਇਹ ਗੱਲ ਬੋਲਦੇ ਆ ਨਾ ਲੋਕ, ਇਹ ਝੂਠ ਬੋਲਦੇ ਆ, ਭਾਜਪਾ ਤੇ ਇਲਜ਼ਾਮ ਲਾਉਂਦੇ ਆ। ਸਿਰਫ ਟਰਾਲੀਆਂ ਜਿਹੜੀਆਂ ਨੇ, ਜਿਹੜੇ ਘਰ ਬਣੇ ਹੋਏ ਆ, ਉਹਨਾਂ ਨੂੰ ਲਿਜਾ ਕੇ, ਦਿੱਲੀ ਸਾਡੀ ਰਾਜਧਾਨੀ ਆ, ਉਹਦੇ 'ਚ ਬੈਠਣੀ ਉਸ ਦੀ ਮਨਾਹੀ ਆ। ਬਾਕੀ ਤਾਂ ਬੱਸਾਂ ਤੇ, ਕਾਰਾਂ ਤੇ, ਹੋਰ ਵਹੀਕਲਸ ਤੇ, ਸਾਰਿਆਂ ਤੇ ਜਾ ਸਕਦੇ ਆ, ਆ ਸਕਦੇ ਆ, ਖੁੱਲ੍ਹਾ ਇਹਨਾਂ ਨੂੰ। ਔਰ ਇਹ ਰੈਲੀ ਕਰਕੇ ਵੀ ਆਏ ਆ। ਉਸ ਤੋਂ ਬਾਅਦ ਜੇ ਕੋਈ ਗੱਲ ਕਹਿੰਦਾ, ਉਹ ਝੂਠ ਕਹਿੰਦਾ। ਪਹਿਲੀ ਗੱਲ ਇਹ ਹੈ, ਇਹ ਰਸਤਾ ਨਹੀਂ, ਇਹ ਰਸਤਾ ਤਾਂ ਜਾਣਬੁੱਝ ਕੇ ਇਹਨਾਂ ਨੇ ਇਸ ਤਰ੍ਹਾਂ ਕਰਕੇ ਇੱਥੇ ਹੀ ਬੈਠੇ ਹੋਏ ਆ। ਔਰ ਹੁੱਡਾ ਜੀ ਆਪਣੇ ਹਿਸਾਬ ਨਾਲ ਬਿਆਨ ਦਿੱਤੇ ਦਿੰਦੇ ਆ। ਪੋਲੀਟੀਸ਼ੀਅਨ ਜਿਹੜੇ ਆ, ਇਸ ਪਰਿਸਥਿਤੀ ਦਾ ਨਿਰਮਾਣ ਕਰਨ 'ਚ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਔਰ ਇਹਨਾਂ ਨੂੰ ਗੁੰਮਰਾਹ ਕਰਨ 'ਚ ਕਿਸਾਨਾਂ ਨੂੰ, ਉਹਨਾਂ ਦਾ ਹੱਥ ਆ। ਭਾਜਪਾ ਜਿਹੜੀ ਆ, ਮੈਂ ਤੁਹਾਨੂੰ ਇੱਕ ਅੱਜ ਹੋਰ ਚੀਜ਼ ਸੂਚਨਾ ਦੇ ਦਿੰਦਾ, ਬਹੁਤ ਜਲਦੀ ਵਿਚਾਰ ਚੱਲ ਰਿਹਾ। ਅੱਜ ਤੋਂ ਤਿੰਨ ਦਿਨ ਪਹਿਲਾਂ ਸਾਡੇ ਖੇਤੀ ਮੰਤਰੀ ਜਿਹੜੇ ਨੇ ਭਾਰਤ ਸਰਕਾਰ ਦੇ, ਮਾਨਨੀय ਸ਼ਿਵਰਾਜ ਸਿੰਘ ਚੌਹਾਨ ਜੀ, ਪਹਿਲਾਂ ਮੁੱਖ ਮੰਤਰੀ ਰਹੇ ਮੱਧ ਪ੍ਰਦੇਸ਼ ਦੇ, ਉਹਨਾਂ ਦੀ ਮੀਟਿੰਗ ਹੋਈ ਹੈ ਪੰਜਾਹ ਕਿਸਾਨ ਜਥੇਬੰਦੀਆਂ ਦੇ ਪ੍ਰਮੁੱਖਾਂ ਨਾਲ, ਲੀਡਰਾਂ ਨਾਲ। ਇਸੇ ਤਰ੍ਹਾਂ ਦੇਸ਼ ਦੇ ਅੰਦਰ ਅੱਠ ਸੌ ਦੇ ਕਰੀਬ ਜਥੇਬੰਦੀਆਂ ਨੇ ਕਿਸਾਨਾਂ ਦੀਆਂ, ਉਹਨਾਂ ਨਾਲ ਵੀ ਮੀਟਿੰਗਾਂ ਕਰਕੇ, ਕਿਉਂਕਿ ਖੇਤੀ ਜਿਹੜੀ ਹੈ ਨਾ, ਉਹ ਜਿਹੜਾ ਜੇ ਜਿਹੜੀ ਇਹ ਗੱਲ ਕਰਦੇ ਆ, ਇਹ ਗਲਤ ਕਰਦੇ ਆ। ਇਹ ਕਿਸੇ ਜਗ੍ਹਾ ਨਾਰੀਅਲ ਦੀ ਖੇਤੀ ਹੁੰਦੀ ਹੈ, ਕਿਸੇ ਜਗ੍ਹਾ ਕਾਜੂ ਦੀ ਹੁੰਦੀ ਹੈ, ਕਿਸੇ ਜਗ੍ਹਾ ਬਦਾਮ ਦੀ ਹੁੰਦੀ ਹੈ, ਕਿਸੇ ਜਗ੍ਹਾ ਝੋਨਾ ਹੁੰਦਾ, ਕਿਸੇ ਜਗ੍ਹਾ ਕਣਕ ਹੁੰਦੀ ਹੈ। ਇਹ ਸਭ ਅਲੱਗ-ਅਲੱਗ ਨੇ ਬਈ, ਸੁਣ ਲਓ ਧਿਆਨ ਨਾਲ। ਇਹ ਅਲੱਗ-ਅਲੱਗ ਖੇਤੀ ਦੇ ਤਰੀਕੇ ਨੇ ਔਰ ਹਰ ਸੌ ਕਿਲੋਮੀਟਰ ਦੇ ਬਾਅਦ ਜ਼ਮੀਨ ਦੀ ਨੇਚਰ ਬਦਲ ਜਾਂਦੀ ਹੈ, ਪਾਣੀ ਦਾ ਲੈਵਲ ਬਦਲ ਜਾਂਦਾ ਔਰ ਬਾਕੀ ਹੋਰ ਵੀ ਚੀਜ਼ਾਂ ਦੀ ਜ਼ਰੂਰਤ ਅਲੱਗ-ਅਲੱਗ ਹੁੰਦੀ ਹੈ। ਇੱਕ ਜਗ੍ਹਾ ਪੂਰੀ ਇੱਕ ਮੁਸ਼ਤ ਇਸੇ ਕਰਕੇ ਜਿਹੜੀ ਖੇਤੀ ਨੀਤੀ ਬਣਾਉਣ ਦਾ ਕੰਮ ਆ ਜਾਂ ਖੇਤੀ ਦਾ ਜਿਹੜਾ ਸਬਜੈਕਟ ਆ, ਉਹ ਸਟੇਟ ਸਬਜੈਕਟ ਇਸੇ ਕਰਕੇ ਆ ਕਿ ਹਰ ਸਟੇਟ ਆਪਣੇ ਮੁਤਾਬਕ ਉਹਦੀ ਗੱਲਬਾਤ ਕਰੇ, ਉਸ ਨਾਲ ਉਹ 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 ਖੇਤੀ ਨੀਤੀ ਦਾ ਨਿਰਮਾਣ ਕਰੇ। ਪਰ ਹੁਣ ਜਦੋਂ ਸਟੇਟ ਗਵਰਨਮੈਂਟ ਆਪਣਾ ਜਿਹੜਾ, ਦੇਖੋ ਮੈਂ ਅੱਜ ਕਹਿਣਾ, ਹਰਿਆਣੇ ਦੇ ਲੋਕ ਦੇਖ ਲੈਣ, ਤੁਹਾਡੇ ਮਾਧਿਅਮ ਨਾਲ ਕਹਿ ਰਿਹਾ, ਪੰਜਾਬ ਦੇ ਅੰਦਰ ਸਰਕਾਰ ਆਮ ਆਦਮੀ ਪਾਰਟੀ ਦੀ, ਹਰਿਆਣੇ 'ਚ ਅਸੀਂ ਕਿੰਨੀਆਂ ਸੁਵਿਧਾਵਾਂ ਦਿੱਤੀਆਂ ਨੇ, ਉਸ ਦੀ ਪ੍ਰਸ਼ੰਸਾ ਨਹੀਂ ਕੋਈ ਕਰਦਾ, ਨਿੰਦਾ ਕਰਨ ਲੱਗੇ ਹੋਏ, ਬੀਜੇਪੀ ਵਿਰੋਧੀ ਹੈ। ਬੀਜੇਪੀ ਵਿਰੋਧੀ ਨਹੀਂ ਹੈ। ਬੀਜੇਪੀ ਨੇ ਉੱਥੇ ਤੇਈ ਫਸਲਾਂ ਤੇ ਐਮਐਸਪੀ ਦੇ ਰੱਖੀ ਹੈ, ਠੀਕ ਹੈ। ਔਰ ਬੀਜੇਪੀ ਨੇ ਉੱਥੇ ਆ ਆਲੂ ਤੇ ਆ ਜਿੰਨੀਆਂ ਹੋਰ ਸਬਜ਼ੀਆਂ ਨੇ ਇੱਥੇ ਰੁਲਦੀਆਂ ਨੇ, ਟਮਾਟਰ ਰੁਲਣ ਲੱਗ ਜਾਂਦੇ ਆ ਸੜਕਾਂ ਤੇ ਔਰ ਲਿਜਾਣ ਤੱਕ ਦਾ ਕਿਸਾਨ ਕੋਲ ਪੈਸਾ ਨਹੀਂ ਹੁੰਦਾ। ਜਿਹੜੀ ਭਰਪਾਈ ਯੋਜਨਾ ਕੀਮਤ ਦੀ, ਉਹ ਬੀਜੇਪੀ ਨੇ, ਕੇਂਦਰ ਨੇ ਲਾਗੂ ਕੀਤੀ ਹੋਈ ਆ। ਉਹ ਪੈਸਾ ਉਹਨਾਂ ਨੂੰ ਦਿੰਦੇ ਆ, Punjab ਸਰਕਾਰ ਕਿਉਂ ਨਹੀਂ ਦਿੰਦੀ ਜਦੋਂ ਕੇਂਦਰ ਪੈਸਾ ਦਿੰਦਾ? ਇਹ ਨਹੀਂ ਆਪਦੀ ਗੱਲ ਕਰਦੇ। ਇਸ ਕਰਕੇ ਕਿਸਾਨ ਨੂੰ ਮੈਂ ਕਹਿੰਦਾ ਕਿ ਆਪਣਾ ਭਲਾ ਬੁਰਾ ਪਛਾਣੋ, ਅਸੀਂ ਤੁਹਾਡੇ ਨਾਲ ਆ। ਮੋਦੀ ਜੀ ਕਿਸਾਨ ਹਿੱਤੂ ਪ੍ਰਧਾਨ ਮੰਤਰੀ ਆ। ਮੈਨੂੰ
ਦੱਸ ਦਈਏ ਕਿ ਟੀਟੂ ਬਾਣੀਆ ਜੋ ਕਿ ਹਮੇਸ਼ਾ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਬੋਲਦੇ ਰਹਿੰਦੇ ਸੀ ਤੇ ਹਮੇਸ਼ਾ ਹੀ ਉਹਨਾਂ ਦੀ ਵੀਡੀਓ ਸਾਹਮਣੇ ਆਉਂਦੀ ਸੀ ਤੇ ਅਨੋਖੇ ਪ੍ਰਦਰਸ਼ਨ ਵੀ ਟੀਟੂ ਬਾਣੀਆ ਵੱਲੋਂ ਕੀਤੇ ਜਾਂਦੇ ਸੀ, ਪਰ ਹੁਣ ਉਸ ਦੇ ਵੱਲੋਂ ਭਾਜਪਾ ਦਾ ਪੱਲਾ ਫੜ ਲਿਆ। ਤਾਂ ਦੇਖਣਾ ਹੋਵੇਗਾ ਕਿ ਜਿਹੜੇ ਮਸਲੇ ਪਹਿਲਾਂ ਚੁੱਕਦੇ ਸੀ, ਅਨੋਖੇ ਪ੍ਰਦਰਸ਼ਨ ਕਰ ਚੁੱਕੇ ਨੇ ਉਹਨਾਂ ਮਸਲੇ ਨੂੰ ਲੈ ਕੇ, ਤਾਂ ਹੁਣ ਭਾਜਪਾ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਤੇ ਆਵਾਜ਼ ਬੁਲੰਦ ਹੁੰਦੀ ਹੈ ਜਾਂ ਫਿਰ ਨਹੀਂ।